ਹੁੰਦੇ ਨੇ। ਮੈਂ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ, ਕਿਉਂਕਿ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ ਕਿ ਉੱਥੇ ਚਿੱਟੀਆਂ ਚੁੰਨੀਆਂ ਲੈ ਕੇ ਮਹਿਲਾਵਾਂ ਜਾਂਦੀਆਂ ਸੀ, ਜਿਹੜੇ ਪੁਰਸ਼ ਵੀ ਜਾਂਦੇ ਸੀ ਉਹ ਵੀ ਇਸ ਤਰੀਕੇ ਨਾਲ ਜਾਂਦੇ ਸੀ ਕਿ ਪਤਾ ਲੱਗੇ ਕਿ ਹਾਂ ਵੀ ਆਪਾਂ ਕਿਸੇ ਜਿਵੇਂ ਸੋਗ ਸਭਾ 'ਚ ਚੱਲੇ ਹਾਂ। ਤੇ ਇਸ ਵਿਚਾਲੇ ਮਾਤਮੀ ਬਿਗਲ ਨੂੰ ਲੈ ਕੇ ਬਹੁਤ ਇਤਰਾਜ਼ ਜਤਾਇਆ ਗਿਆ ਹੈ, ਇਹ ਕਿਉਂ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜੇ ਆਦੇਸ਼ ਨੇ ਤੁਸੀਂ ਉਸ ਨੂੰ ਕਿਵੇਂ ਦੇਖਦੇ?
ਦੇਖੋ, ਜਿਹੜਾ ਫਤਿਹਗੜ੍ਹ ਸਾਹਿਬ ਦਾ ਸਾਕਾ ਨਾ ਜੀ, ਛੋਟੇ ਸਾਹਿਬਜ਼ਾਦਿਆਂ ਦਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਾਹਿਬ ਦੀ ਸ਼ਹਾਦਤ, ਕੋਈ ਸ਼ੱਕ ਨਹੀਂ ਕਿ ਬੜਾ ਸੈਂਟੀਮੈਂਟਲ ਇਸ਼ੂ ਆ, ਇਮੋਸ਼ਨਲ ਇਸ਼ੂ ਆ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਐਡੇ ਵੱਡੇ ਤਸ਼ੱਦਦ ਦਾ ਉਹਨਾਂ ਨੂੰ ਸ਼ਿਕਾਰ ਬਣਾਉਣਾ, ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪੈਣਾ ਧਰਮ ਦੀ ਖਾਤਰ, ਪੰਥ ਦੀ ਖਾਤਰ।
ਜੀ, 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 ਹੂੰ
ਸੋ ਉਹ ਇਮੋਸ਼ਨਲੀ ਹੋਣ ਕਰਕੇ ਠੀਕ ਹੈ ਕਿ ਲੋਕਾਂ ਦੇ ਪਹਿਲਾਂ ਪਹਿਲਾਂ ਇੱਦਾਂ ਦੇ ਵਿਚਾਰ ਸੀ, ਜਿਵੇਂ ਪਤਾ ਲੱਗਾ ਕਿ ਲੋਕੀ ਘਰਾਂ ਜਾ ਕੇ ਵੀ ਨਹੀਂ ਬਾਲਦੇ, ਥੱਲੇ ਸੌਂਦੇ ਸੀ, ਸਾਰਾ ਕੁਝ ਸੀਗਾ।
ਬਿਲਕੁਲ।
ਪਰ ਕਈ ਵਾਰੀ ਹੁੰਦਾ ਕਿ ਕਈ ਪਬਲਿਕਲੀ ਵੀ ਕਈ ਵਾਰੀ ਗੁਰੂ ਆਪਣਾ ਮਰਿਆਦਾ ਤੇ ਰਵਾਇਤਾਂ ਨੂੰ ਨਹੀਂ ਐਡਾ ਦੀਰਘ ਨਾਲ ਸਮਝਿਆ ਜਾਂਦਾ, ਜਿਹਦੇ ਕਰਕੇ ਸੁਭਾਵਿਕ ਤੌਰ ਤੇ ਲੋਕ ਇਸ ਤਰ੍ਹਾਂ ਦਾ, ਜਿਵੇਂ ਆਮ ਪਰਿਵਾਰਾਂ ਜਿਹਨਾਂ ਤੋਂ ਕੋਈ ਡੈਥ ਹੋ ਜਾਏ ਤੇ ਤਿੰਨ ਚਾਰ ਦਿਨ, ਪੰਜ ਦਿਨ ਜਾਂ ਬੁੜੀ ਵਿਛੀ ਰਹਿੰਦੀ ਹੈ, ਲੋਕ ਸ਼ੋਕ ਕਰਾਉਂਦੇ ਰਹਿੰਦੇ ਆ, ਉਹਨੂੰ ਐਜ it compare ਕਰਕੇ ਨਾ ਲੋਕਾਂ ਦੀ ਇੱਦਾਂ ਦੀ ਮਾਨਸਿਕਤਾ ਬਣ ਗਈ।
ਹੂੰ ਠੀਕ ਹੈ।
ਸ਼ਾਇਦ ਇਹ ਡੈਥ ਵੀ ਉਸੇ ਤਰ੍ਹਾਂ ਦੀ ਹੈ।
ਹੂੰ
ਉਹ ਡੈਥ ਨਹੀਂ, ਉਹ ਸ਼ਹੀਦੀ ਹੈ। ਸ਼ਹੀਦੀ ਤੇ ਡੈਥ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਹੈ।
ਜੀ।
ਸ਼ਹੀਦੀ ਜਿਹੜੀ ਹੈ ਉਹ ਉਹਦੇ ਵਿੱਚ ਇੱਕ ਚੁਆਇਸ ਹੁੰਦੀ ਹੈ ਰਾਹ ਚੁਣਨ ਵਾਸਤੇ, ਇੱਧਰਲੇ ਬੰਨੇ ਸ਼ਹੀਦੀ ਹੈ, ਇੱਧਰਲੇ ਬੰਨੇ ਸੁੱਖ ਆਰਾਮ ਹੈ, ਦੋਨੋਂ ਆਫਰ ਦਿੱਤੀਆਂ ਜਾਂਦੀਆਂ ਨੇ।
ਹੂੰ
ਉਹਦੇ ਵਿੱਚੋਂ ਫਿਰ ਜਦੋਂ ਕਮਿਟਮੈਂਟ ਦੇ ਨਾਲ ਸ਼ਹੀਦੀ ਸਿਲੈਕਟ ਕੀਤੀ ਸਾਹਿਬਜ਼ਾਦਿਆਂ ਨੇ, ਸਾਰੀਆਂ ਉਹਨਾਂ ਦਿੱਤੀਆਂ ਆਫਰਾਂ ਉਹਨਾਂ ਨੂੰ ਠੁਕਰਾਤਾ, ਪੈਰ ਦੀ ਨੋਕ ਤੇ ਠੁਕਰਾਇਆ।
ਜੀ, ਠੀਕ ਹੈ।
ਇਸ ਵਾਸਤੇ ਉਹਦੇ ਪਿੱਛੇ ਮਾਤਮ ਵਾਲਾ ਕੋਈ ਇਸ਼ੂ ਹੀ ਨਹੀਂ ਰਹਿ ਜਾਂਦਾ।
ਹੂੰ
ਇਹ ਨਹੀਂ ਕਿ ਬੱਚੇ ਸੀ ਤੇ ਉਹਨਾਂ ਨੂੰ ਸਮਝ ਨਹੀਂ ਲੱਗੀ, ਸਾਰੀ ਚੁਆਇਸ ਉਹਨਾਂ ਸਾਹਮਣੇ ਕਲਗੀਧਰ ਦੇ ਸੁਪੁੱਤਰ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਆ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਮਿੱਥ ਕੇ ਜਾ ਕੇ ਅੱਜ ਤੱਕ ਦੁਨੀਆ ਦੇ ਇਤਿਹਾਸ 'ਚ ਸੁਣਿਆ ਵੀ ਜਿਹੜਾ ਮਕਤੂਲ ਆ ਕਾਤਲ ਦੀ ਦਰਗਾਹ ਜਾਂਦਾ ਹੋਵੇ ਕਤਲ ਹੋਣ ਵਾਸਤੇ, ਇਹ ਵਿਲੱਖਣ ਇਤਿਹਾਸ ਆ।
ਹੂੰ
ਫਿਰ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਬਾਬਾ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ 'ਚ ਉਤਰਦੇ ਆ, ਮਹਾਰਾਜ ਸਾਹਿਬ ਨੂੰ ਸ਼ਸਤਰ ਸਾਹਿਬ ਦੇ ਧਾਰੀ ਬਣਾ ਕੇ ਚੜ੍ਹਦੀ ਕਲਾ ਨਾਲ ਥਾਪੜਾ ਦੇ ਕੇ ਤੋਰਦੇ ਆ।
ਜੀ ਹੂੰ
ਅੱਗੇ ਦੁਸ਼ਮਣ ਦਾ ਹਮਲਾ ਹੁੰਦਾ ਬੜੇ ਵੱਡੇ ਪੱਧਰ ਤੇ, ਬਰਛੀਆਂ, ਕਿਰਪਾਨਾਂ, ਟਕਵਾਂ ਦੇ ਔਰ ਤੀਰਾਂ ਦੇ ਨਾਲ ਜੋ ਛਲਣੀ ਛਲਣੀ ਹੋ ਕੇ ਸਾਹਿਬਜ਼ਾਦਾ ਪੂਰੀ ਲੜਾਈ ਜੱਦੋ ਜਹਿਦ ਨਾਲ ਪੂਰੀ ਸੂਰਮਗਤੀ ਨਾਲ ਲੜਾਈ ਲੜਦਾ ਮੈਦਾਨ 'ਚ ਡਿੱਗਦਾ ਹੈ ਨਾ, ਉਸ ਵੇਲੇ ਆਪਣੇ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਦੇ ਉੱਤੇ ਮਮਤੀ ਦੇ ਉੱਤੇ ਬੈਠੇ ਸਾਰਾ ਅੱਖੀਂ ਵੇਖ ਰਹੇ ਹਾਲ। ਔਰ ਜਦੋਂ ਸ਼ਹਾਦਤ ਦਾ ਜਾਮ ਪੀਣ ਲੱਗਦਾ, ਡਿੱਗਦਾ ਥੱਲੇ, ਤੇ ਉਦੋਂ ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ, ਜੈਕਾਰਾ ਛੱਡਿਆ ਬੜੀ ਵੱਡੀ ਉੱਚੀ ਆਵਾਜ਼ 'ਚ।
ਠੀਕ ਹੈ।
ਔਰ ਔਰ ਉਹਦੇ 'ਚ ਬਾਅਦ 'ਚ ਕਿਹਾ ਕਿ ਅਮਾਨਤ ਹੀ ਅਦਾ ਹੋਈ ਖੁਦਾ ਕੇ ਲਈ। ਮਤਲਬ ਸ਼ਹਾਦਤ ਮਾਤਮ ਦਾ ਤੇ ਸਿੱਖੀ 'ਚ ਵੇਖ ਹੈ ਕਿਤੇ ਦਸਤੂਰ ਹੀ ਨਹੀਂ ਹੈ।
ਹੂੰ
ਈਵਨ ਗੁਰਬਾਣੀ ਦੇ ਪਰਿਵਾਰਾਂ ਨੂੰ ਇਹ ਗੱਲ ਕਹਿੰਦੀ ਹੈ ਵੀ ਹਰਖ ਸੋਗ ਤੇ ਰਹੋ ਨਿਆਰ ਰਹੇ ਨਿਆਰੋ ਨਾ ਹੀ ਮਾਨ ਅਪਮਾਨਾ।
ਹੂੰ
ਕਿ ਜੇ ਘਰਾਂ 'ਚ ਕੋਈ ਏਦਾਂ ਦੇ ਦੁਰਘਟਨਾ ਵਾਪਰਦੀ ਹੈ, ਨਹੀਂ ਗੁਰੂ ਦੇ ਭਾਣੇ ਵਿੱਚ, ਕਿਉਂਕਿ ਭਾਣਾ ਸ਼ਬਦ ਏਦਾਂ ਦਾ ਜਿਹੜਾ ਜਨਮ ਵੇਲੇ ਜਾਤ ਇਸ ਭਾਣਾ ਦਾ ਜੰਮਿਆ, ਪਰਿਵਾਰ ਦਾ ਭਲਾ ਪਾਇਆ, ਜਨਮ ਉਹਦੇ ਭਾਣੇ ਦਾ ਸਿਰਲੇਖ ਆ ਔਰ ਮੌਤ ਦੇ ਉੱਤੇ ਵੀ ਹੈ। ਮਹਾਰਾਜ ਸਾਹਿਬ ਕਹਿੰਦੇ ਸਮ ਸਮਦਰਸ਼ੀ ਹੋ ਕੇ, ਸਮ ਤੋੜ, ਇੱਕ ਵਿਚਾਰ, ਇੱਕ ਵਿਚਾਰਾਂ ਦੇ ਧਾਰਨੀ ਹੋ ਕੇ ਗੁਰੂ ਦੇ ਭੈ ਭਾਵਨਾ ਵਿੱਚ ਵਿਚਰਨਾ ਚਾਹੀਦਾ ਹਰ ਗੁਰਸਿੱਖ ਨੂੰ।
ਠੀਕ ਹੂੰ
ਜਿੰਨਾ ਜਿੰਨਾ ਚਿਰ ਨਹੀਂ ਸੀ ਪਤਾ ਇਹਨਾਂ ਗੱਲਾਂ ਦਾ, ਉਹਨਾਂ 'ਚ ਅਵਿਸਲੇ ਪੰਚ ਲਾਪਰਵਾਹੀ ਬੇਪਰਵਾਹੀ ਦੇ ਹਿਸਾਬ ਨਾਲ ਕਰੀ ਕੋਈ ਸੰਗਤ ਭਾਵਨਾ ਨਾਲ ਜੁੜੀ, ਭਾਵਨਾਤਮਕ ਤੌਰ ਤੇ ਜੁੜੀ ਕਰਦੀ ਠੀਕ ਹੈ, ਮਾੜਾ ਕੀਤਾ ਉਹਨਾਂ ਨੇ, ਭਾਵਨਾਤਮਕ ਤੌਰ ਤੇ ਕੀਤਾ।
ਠੀਕ ਹੈ। ਮੈਂ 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 ਤਾਂ ਜੀ ਮੈਂ ਇਸ ਤੋਂ ਪਹਿਲਾਂ ਸਾਡੇ ਨਾਲ ਤਲਵਿੰਦਰ ਜੀ ਜੁੜੇ ਹੋਏ ਸੀ।
ਠੀਕ ਹੈ, ਸੀਐਮ ਸਾਹਿਬ ਦਾ ਹੋ ਸਕਦਾ ਖਿਆਲ ਕੋਈ ਸੁਚੱਜੇ ਹੋਣ, ਪਰ ਮਾਤਮੀ
ਠੀਕ ਹੈ, ਚਲੋ ਮੈਂ ਮੈਂ ਤੁਹਾਡੇ ਤੁਹਾਡੇ ਕੋਲ ਵਾਪਸ ਆਉਣਾ, ਤੁਸੀਂ ਸਾਡੇ ਨਾਲ ਜੁੜੇ ਰਹੋ। ਮੈਂ ਇੱਕ ਹੋਰ ਵੱਡੀ ਖਬਰ ਦੇ ਰਿਹਾ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਮੁੱਖ ਮੰਤਰੀ ਦੇ ਵੱਲੋਂ ਇਹ ਡਿਸੀਜਨ ਵਾਪਸ ਲੈ ਲਿਆ ਗਿਆ ਹੈ। ਇਹ ਬਹੁਤ ਅਹਿਮ ਖਬਰ ਆਪਣੇ ਦਰਸ਼ਕਾਂ ਤੱਕ ਅਸੀਂ ਪਹੁੰਚਾ ਰਹੇ ਹਾਂ। ਮੁੱਖ ਮੰਤਰੀ ਨੇ ਸਤਾਈ ਤਰੀਕ ਨੂੰ ਜੋ ਮਾਤਮੀ ਬਿਗਲ ਵਜਾਉਣ ਵਾਲਾ ਫੈਸਲਾ ਲਿਆ ਸੀ, ਉਸ ਨੂੰ ਟਵੀਟ ਕਰਕੇ ਵਾਪਸ ਲੈ ਲਿਆ। ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਫੌਰਨ ਬਾਅਦ ਮੁੱਖ ਮੰਤਰੀ ਦੇ ਵੱਲੋਂ ਇਹ ਡਿਸਾਈਡ ਕੀਤਾ ਗਿਆ ਕਿ ਠੀਕ ਹੈ, ਅਗਰ ਇਸ ਦੇ ਉੱਤੇ ਕਿੰਤੂ ਪਰੰਤੂ ਹੋ ਰਿਹਾ ਹੈ ਤਾਂ ਅਸੀਂ ਇਹ ਫੈਸਲਾ ਵਾਪਸ ਲੈਂਦੇ ਹਾਂ। ਦਸ ਤਰੀਕ ਦਸ ਵਜੇ ਵਾਲਾ, ਜੋ ਸਤਾਈ ਤਰੀਕ ਦਸ ਵਜੇ ਵਾਲਾ, ਸਵੇਰੇ ਦਸ ਵਜੇ ਵਾਲਾ ਫੈਸਲਾ ਸੀ ਮਾਤਮੀ ਬਿਗਲ ਵਜਾਉਣ ਵਾਲਾ, ਉਹ ਮੁੱਖ ਮੰਤਰੀ ਨੇ ਫੈਸਲਾ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਹੈ। ਆਪਣੇ ਟਵੀਟ ਦੇ ਜ਼ਰੀਏ ਮੁੱਖ ਮੰਤਰੀ ਨੇ ਇਹ ਫੈਸਲਾ ਲਿਆ ਹੈ ਔਰ ਕਾਬਿਲੇ ਗੌਰ ਹੈ ਕਿ ਐਸਜੀਪੀਸੀ ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਸੀ ਮੁੱਖ ਮੰਤਰੀ ਨੂੰ। ਤੁਸੀਂ ਕਹਿ ਸਕਦੇ ਹੋ ਕਿ ਆਦੇਸ਼ ਮੁੱਖ ਮੰਤਰੀ ਦੇ ਕੋਲ ਪਹੁੰਚਣ ਦੇ ਕੁਝ ਹੀ ਮਿੰਟਾਂ ਬਾਅਦ, ਕੁਝ ਹੀ ਮਿੰਟ ਦੇ ਵਿੱਚ ਸੀਐਮ ਨੇ ਡਿਸਾਈਡ ਕਰ ਲਿਆ। ਖੈਰ, ਆਪਾਂ ਸਾਰੇ ਸਮਝਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹਨਾਂ ਦਾ ਜੋ ਫੈਸਲਾ ਜਾਂ ਹੁਕਮ ਹੁੰਦਾ ਉਹ ਪੂਰੀ ਸਿੱਖ ਸੰਗਤ ਦੇ ਲਈ, ਉਹ ਕੋਈ ਵੀ ਕਿਸੇ ਵੀ ਅਹੁਦੇ ਦੇ ਉੱਤੇ ਹੋਵੇ, ਤਾਂ ਇਹ ਤੁਸੀਂ ਕਹਿ ਸਕਦੇ ਹੋ ਕਿ ਫੌਰੀ ਤੌਰ ਦੇ ਉੱਤੇ ਮੁੱਖ ਮੰਤਰੀ ਨੇ ਮਾਨ ਰੱਖਿਆ ਤੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਉਹ ਫੈਸਲਾ ਵਾਪਸ ਲੈ ਲਿਆ। ਸੀਐਮ ਨੇ ਮਾਤਮੀ ਬਿਗਲ ਵਜਾਉਣ ਵਾਲਾ ਫੈਸਲਾ ਵਾਪਸ ਲੈ ਲਿਆ। ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਦੇ ਉੱਤੇ ਜਦੋਂ ਉਹਨਾਂ ਨੂੰ ਚਿਣਵਾ ਦਿੱਤਾ ਗਿਆ ਸੀ ਛੋਟੀਆਂ ਜਿੰਦਾਂ ਨੂੰ ਦੀਵਾਰਾਂ ਦੇ ਵਿੱਚ, ਤਾਂ ਉਸ ਦਿਨ ਸਵੇਰੇ ਦਸ ਵਜੇ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਲਿਆ ਗਿਆ ਸੀ। ਹਾਲਾਂਕਿ ਇਹ ਜ਼ਰੂਰ ਉਹਨਾਂ ਦੀ ਮਨਸ਼ਾ, ਜੋ ਐਸਜੀਪੀਸੀ ਜਾਂ ਅਕਾਲੀ ਦਲ ਦੇ ਬੁਲਾਰੇ ਵੀ ਸਾਡੇ ਨਾਲ ਕਹਿ ਰਹੇ ਸੀ ਕਿ ਉਹਨਾਂ ਦੀ ਮਨਸ਼ਾ ਮਨਸ਼ਾ ਸ਼ਰਧਾਂਜਲੀ ਦੇਣ ਨੂੰ ਹੋਏਗੀ, ਪਰ ਸਿੱਖ ਸਿਧਾਂਤਾਂ ਦੇ ਮੁਤਾਬਿਕ ਇਸ ਤਰੀਕੇ ਨਾਲ ਮਾਤਮੀ ਬਿਗਲ ਨਹੀਂ ਹੁੰਦੇ, ਬਲਕਿ ਜੈਕਾਰੇ ਛੱਡੇ ਜਾਂਦੇ ਨੇ, ਜਿੰਨੀ ਵੱਡੀ ਕੁਰਬਾਨੀ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ। ਉਸ ਤੋਂ ਬਾਅਦ ਸੀਐਮ ਨੇ ਫੈਸਲਾ ਵਾਪਸ ਲੈ ਲਿਆ। ਬਹੁਤ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ, ਮਾਤਮੀ ਬਿਗਲ ਵਜਾਉਣ ਵਾਲਾ ਫੈਸਲਾ ਵਾਪਸ ਲਿਆ ਗਿਆ। ਸਤਾਈ ਤਰੀਕ ਨੂੰ ਜੋ ਮਾਤਮੀ ਬਿਗਲ ਵਜਾਉਣ ਵਾਲਾ ਫੈਸਲਾ ਸੀ। ਮਹਿਤਾ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ?
ਜੀ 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 ਆ ਰਹੀ ਆ ਰਹੀ।
ਤੁਹਾਡਾ ਫਰਸਟ ਰਿਐਕਸ਼ਨ ਸਰ, ਸੀਐਮ ਨੇ ਟਵੀਟ ਕਰਕੇ ਸੀਐਮ ਸਾਹਿਬ ਨੇ ਡਿਸੀਜਨ ਲੈ ਲਿਆ ਕਿ ਠੀਕ ਹੈ, ਜੇ ਇਤਰਾਜ਼ ਹੈ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ, ਤਾਂ ਅਸੀਂ ਆਪਣਾ ਫੈਸਲਾ ਵਾਪਸ ਲੈ ਰਹੇ
ਨਹੀਂ ਨਹੀਂ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਦੇਖੋ, ਕਮਿਊਨਿਟੀ ਦੇ ਵਿੱਚ, ਕੌਮ ਦੇ ਵਿੱਚ ਜਿਹੜੀ ਗੱਲ ਨਾਲ ਦੁਵਿਧਾ ਪੈਦਾ ਹੁੰਦੀ ਹੈ ਨਾ ਜੀ, ਉਹ ਕਦੇ ਵੀ ਕੋਈ ਏਦਾਂ ਜ਼ਿੰਮੇਵਾਰ ਆਗੂਆਂ ਵੱਲੋਂ ਉਸ ਤਰ੍ਹਾਂ ਦਾ ਰਸਤਾ ਨਹੀਂ ਅਖਤਿਆਰ ਕਰਨਾ ਚਾਹੀਦਾ, ਕਿਉਂਕਿ ਜੇ ਅਨਭੋਲਪੁਣੇ 'ਚ ਨਾ ਸਮਝੀ ਕਰਕੇ ਸੀਐਮ ਸਾਹਿਬ ਨੂੰ ਕੋਈ ਏਦਾਂ ਦੀ ਅਨਾਉਂਸਮੈਂਟ ਕੀਤੀ ਹੈ, ਜਥੇਦਾਰ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਅੱਜ ਉਹਨਾਂ ਵਾਪਸ ਲੈ ਲਿਆ, ਚੰਗੀ ਗੱਲ ਹੈ, ਮਾੜੀ ਗੱਲ ਨਹੀਂ।
ਜੀ।
ਟਕਰਾਅ ਦੀ ਸਥਿਤੀ 'ਚ ਕੁਝ ਵੀ ਨਹੀਂ ਹੁੰਦਾ ਇਹ, ਕਿਉਂਕਿ ਇਹ ਟਕਰਾਅ ਦਾ ਇਸ਼ੂ ਨਹੀਂ ਹੈਗਾ ਆਪਸ ਵਿੱਚ। ਇਹ 'ਚ ਕੋਈ ਸਿਆਸਤ ਨਹੀਂ ਆਉਣੀ, ਨਾ ਕਿਸੇ ਦਾ ਗੇਨ ਕਰਨ ਦੀ ਗੱਲ ਹੈ, ਨਾ ਲੂਜ਼ ਕਰਨ ਦੀ ਗੱਲ ਹੈ।
ਜੀ
ਇਹ ਤਾਂ ਇੱਕ ਸਿਧਾਂਤ ਦੀ ਗੱਲ ਹੈ, ਰਵਾਇਤ ਦੀ ਗੱਲ ਆ। ਐਡਾ ਵੱਡਾ ਇਮੋਸ਼ਨਲ ਸਮੁੱਚੀ ਕੌਮ ਤੇ, ਜਿਹਨੂੰ ਇਹ ਦੁਨੀਆ ਭਰ ਦਾ ਜਿਹੜੇ ਸਿੱਖ ਕੌਮ, ਕੌਮ ਤੇ ਹੈਗੀ ਹੈਗੀ ਹੈ, ਕੋਈ ਵੀ ਜਿਹਨੂੰ ਇਸ ਗੱਲ ਦਾ ਅਹਿਸਾਸ ਹੈ, ਆਹ WhatsApp ਤੇ ਅੱਜ ਕੱਲ੍ਹ ਬੜਾ ਕੁਝ ਚੱਲ ਰਿਹਾ ਸਾਡੇ ਹਿੰਦੂ ਭਰਾਵਾਂ ਵੱਲੋਂ, ਉਹਨਾਂ ਦੇ ਜਿਹੜੇ ਪ੍ਰਚਾਰਕ ਨੇ ਉਹਨਾਂ ਵੱਲੋਂ ਬੜੇ ਵੱਡੇ ਪੱਧਰ ਤੇ। ਮੈਂ ਤੇ ਗੱਲ ਇਥੋਂ ਤੱਕ ਵੀ ਸੁਣਿਆ ਸੀ, ਇੱਕ ਸਵਾਮੀ ਜੀ ਪ੍ਰਚਾਰ ਕਰ ਰਹੇ ਸੀ ਕਿ ਬੜੀ ਵੱਡੀ ਜਨਸਭਾ ਦੇ ਵਿੱਚ ਆਪਣੇ ਹਿੰਦੂ ਹਿੰਦੂ ਕਮਿਊਨਿਟੀ ਨਾਲ ਸੰਬੰਧਿਤ, ਉਹਨਾਂ ਨੇ ਕਲੀਅਰਲੀ ਕਿਹਾ ਤੇ ਜੇ ਮੈਂ ਆਂਦਾ ਮੇਰੇ ਵਿਚਾਰਾਂ ਮੁਤਾਬਕ ਜੇ ਰਾਸ਼ਟਰਪਿਤਾ ਦਾ ਸਤਿਕਾਰ ਕੋਈ ਦੇਣਾ ਤੇ ਮਹਾਤਮਾ ਗਾਂਧੀ ਦਾ ਨਹੀਂ ਬਣਦਾ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਬਣਦਾ, ਜਿੰਨਾ ਧਰਮ ਦੀ ਖਾਤਰ, ਦੂਜੇ ਦੇ ਧਰਮ ਬਚਾਉਣ ਦੀ ਖਾਤਰ ਸਾਰਾ ਸਰਬੰਸ ਹੀ ਲੁਟਾ ਤਾ।
ਜੀ ਹੂੰ ਬਿਲਕੁਲ ਬਿਲਕੁਲ।
ਉਹ ਜਿਸ ਲੈਬ ਤੇ ਜਿਹੜਾ ਵੀ ਜਿਸ ਤਰ੍ਹਾਂ ਸੋਚਦਾ, ਇਹ ਅਸਲ ਵਿੱਚ ਸੋਚਣ ਦੀ ਗੱਲ ਹੁੰਦੀ ਹੈ। ਜੇ ਨਹੀਂ ਸੀ ਪਤਾ ਤੇ ਉਹ ਜਥੇਦਾਰ ਸਾਹਿਬ ਦਾ ਹੁਕਮ ਲੱਗਾ, ਠੀਕ ਆ, ਮੰਨ ਲਿਆ, ਬਹੁਤ ਚੰਗੀ ਗੱਲ ਹੈ। ਟਕਰਾਅ ਵਾਲੀ ਸਥਿਤੀ 'ਚ ਕਦੇ ਵੀ ਇਹੋ ਜਿਹੇ ਇਸ਼ੂ ਤੇ ਪੈਣਾ ਚਾਹੀਦਾ। ਜੇ ਮੈਨੂੰ ਫਤਿਹ ਦਾ ਕਿਸੇ ਸਿਧਾਂਤ ਦਾ ਜਾਂ ਕਿਸੇ ਰਵਾਇਤ ਦਾ, ਪਰੰਪਰਾ ਦਾ ਮੈਨੂੰ ਨਹੀਂ ਪਤਾ, ਮੈਂ ਗਲਤੀ ਕਰ ਰਿਹਾ ਜੇ ਭੁੱਲ ਅਣਭੁੱਲ ਨੂੰ ਸਟੈਪ ਲੈ ਰਿਹਾ, ਤੇ ਮੈਨੂੰ ਵੇਟਣਾ ਕਰਨ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ।
ਠੀਕ ਹੈ,
ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈਗੀ।
ਹੂੰ ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਮੁੱਖ ਮੰਤਰੀ ਦਾ ਟਵੀਟ ਕੀ ਹੈ ਇੱਕ ਵਾਰ ਅਸੀਂ ਦਿਖਾ ਦਾਂਗੇ। ਮਲਵਿੰਦਰ ਸਿੰਘ ਕੰਗ ਇਸ ਸਮੇਂ ਚੀਫ ਸਪੋਕਸਪਰਸਨ ਪੰਜਾਬ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ, ਮੈਂ ਉਹਨਾਂ ਦਾ ਵੀ ਰੁਖ ਕਰਾਂਗਾ। ਇੱਕ ਵਾਰੀ ਟਵੀਟ ਤੁਸੀਂ ਆਪਣੀ ਸਕਰੀਨ ਦੇ ਬਿਲਕੁਲ ਬਾਟਮ, ਬਿਲਕੁਲ ਹੇਠਾਂ ਪੜ੍ਹ ਪਾ ਰਹੇ ਹੋ, ਮੁੱਖ ਮੰਤਰੀ ਦੇ ਵੱਲੋਂ ਟਵੀਟ ਕੀਤਾ ਗਿਆ ਔਰ ਸੀਐਮ ਦੇ ਟਵੀਟ ਦੇ ਵਿੱਚ ਬਹੁਤ ਅਹਿਮ ਕੀ ਹੈ ਤੁਹਾਡੀ ਸਕਰੀਨ ਦੇ ਉੱਤੇ। ਉਹਨਾਂ ਨੇ ਲਿਖਿਆ ਕਿ ਮੈਂ ਬਿਲਕੁਲ ਵੀ ਨਹੀਂ ਚਾਹੁੰਦਾ ਕਿ ਇਹਨਾਂ ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਸਮੁੱਚੀਆਂ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ ਦੇ ਵਿੱਚ ਪਵੇ। ਇਸ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਸਤਾਈ ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਿਗਲ ਵਜਾਉਣ ਵਾਲਾ ਫੈਸਲਾ ਵਾਪਸ ਲਿਆ ਜਾਂਦਾ ਹੈ। ਤਾਂ ਇਹ ਸੀਐਮ ਦਾ ਟਵੀਟ ਹੈ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ, ਲਾਜ਼ਮੀ ਤੌਰ ਤੇ, ਕਿਉਂਕਿ ਜਦੋਂ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਦਸਮ ਪਿਤਾ ਦੇ ਪਰਿਵਾਰ ਦਾ ਅਸੀਂ ਜ਼ਿਕਰ ਕਰਦੇ ਹਾਂ, ਉਹ ਪੋਹ ਦਾ ਮਹੀਨਾ ਚੱਲ ਰਿਹਾ, ਉਹ ਪੰਦਰਵਾੜਾ ਚੱਲ ਰਿਹਾ ਹੈ, ਜਦੋਂ ਪੂਰਾ ਪਰਿਵਾਰ ਸ਼ਹੀਦ ਹੋ ਗਿਆ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ, ਤਾਂ ਉਹਨਾਂ ਦਿਨਾਂ ਦੇ ਵਿੱਚ ਪੋਲੀਟੀਕਲ ਤੌਰ ਦੇ ਉੱਤੇ ਕੋਈ ਬਿਆਨਬਾਜ਼ੀਆਂ ਨਾ ਹੋਣ, ਹਰ ਕੋਈ ਇਹੀ ਉਮੀਦ ਕਰ ਰਿਹਾ ਹੁੰਦਾ ਹੈ ਤੇ ਸੀਐਮ ਆਪਣੇ ਟਵੀਟ ਦੇ ਵਿੱਚ ਉਹੀ ਕੁਝ ਲਿਖਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਅਹਿਮ ਖਬਰ ਹੈ, ਅਸੀਂ ਹੋਰ ਗੱਲਬਾਤ ਕਰਦੇ ਹਾਂ। ਮਲਵਿੰਦਰ ਸਿੰਘ ਕੰਗ ਸਾਡੇ ਨਾਲ ਜੁੜ ਰਹੇ ਨੇ, ਆਮ ਆਦਮੀ ਪਾਰਟੀ ਦੇ ਚੀਫ ਸਪੋਕਸਪਰਸਨ ਨੇ। ਕੰਗ ਸਾਹਿਬ, ਤੁਹਾਡਾ ਫਰਸਟ ਰਿਐਕਸ਼ਨ, ਸੀਐਮ ਦਾ ਟਵੀਟ, ਜਥੇਦਾਰ ਸਾਹਿਬ ਦਾ ਆਦੇਸ਼ ਔਰ ਇਸ ਸਭ ਦੇ ਵਿਚਾਲੇ ਮੇ ਮਾਤਮੀ ਬਿਗਲ ਵਾਲਾ ਫੈਸਲਾ ਵਾਪਸ।
ਸਭ ਤੋਂ ਪਹਿਲੀ ਗੱਲ ਤੇ ਗੌਰਵ ਜੀ ਇਹ ਹੈ ਵੀ ਜਥੇਦਾਰ ਸਾਹਿਬ ਦਾ ਆਦੇਸ਼ ਹਮੇਸ਼ਾ ਹੀ ਸਿਰ ਮੱਥੇ ਹੁੰਦਾ ਹੈ, ਉਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ। ਦੂਜੀ ਗੱਲ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਮਨਸ਼ਾ ਸੀ ਉਹਦੇ ਤੇ ਵੀ ਕੋਈ ਸਵਾਲ ਨਹੀਂ ਖੜੇ ਕਰ ਸਕਦਾ।
ਜੀ,
ਉਹਨਾਂ ਦਾ ਜਿਹੜਾ ਉਸ ਦਿਨ ਕਹਿਣਾ ਸੀ ਜਾਂ ਉਹਨਾਂ ਦਾ ਜਿਹੜਾ ਮੰਨਣਾ ਸੀ ਵੀ ਇਹ ਉਹ ਦਿਨ ਹੈ ਜਦੋਂ ਸਾਰੀ ਦੁਨੀਆ 'ਚ ਉਹ ਮਹਾਨ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਬੰਸਦਾਨੀ, ਜਿਨ੍ਹਾਂ ਦੇ ਛੋਟੇ ਔਰ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਹੁੰਦੇ ਆ, ਔਰ ਸਾਰੀ ਦੁਨੀਆ ਜਿਹੜੀ ਆ ਉਹ ਵਿਰਾਗ 'ਚ ਔਰ ਕਿਤੇ ਨਾ ਕਿਤੇ ਉਹਨਾਂ ਦੀ ਯਾਦ 'ਚ ਜਿਹੜੀ ਸਮਰਪਿਤ ਹੁੰਦੀ ਆ, ਖਾਸ ਕਰ ਇਹ ਹਫ਼ਤਾ।
ਹੂੰ
ਤੇ ਮੁੱਖ ਮੰਤਰੀ ਸਾਹਿਬ ਨੇ ਵੀ ਜਿਹੜਾ ਉਦਣ ਘੋਸ਼ਣਾ ਕੀਤੀ ਸੀ, ਉਹਦੇ ਪਿੱਛੇ ਵੀ ਇੰਟੈਂਸ਼ਨ ਇਹ ਸੀ ਵੀ ਇੱਕ ਜਿਹੜਾ ਦਸ ਵੱਜ ਕੇ ਦਸ ਮਿੰਟ ਤੱਕ, ਦਸ ਵਜੇ ਤੋਂ ਲੈ ਕੇ ਦਸ ਮਿੰਟ, ਦਸ ਮਿੰਟ ਲਈ ਜਿਹੜਾ ਉਹ ਇੱਕ ਲੋਕਾਂ ਨੂੰ ਕਿਤੇ ਨਾ ਕਿਤੇ ਜਿਵੇਂ ਕਹਿ ਸਕਦੇ ਇੰਟੀਮੇਟ ਕਰਨਾ ਵੀ ਇਸ ਟਾਈਮ ਕਿਹੜਾ ਸਮਾਂ ਆ ਤੇ ਆਪਾਂ ਸਾਰੇ ਧਿਆਨ ਚ ਉਸ ਪਰਮਾਤਮਾ ਨੂੰ ਯਾਦ ਕਰੀਏ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ, ਉਹਨਾਂ ਨੂੰ ਸ਼ਰਧਾਂਜਲੀ ਆਪਣੇ ਆਪਣੇ ਤਰੀਕੇ ਨਾਲ ਜਿਹੜਾ ਦਈਏ। ਉਹਦੇ ਪਿੱਛੇ ਵੀ ਉਸ ਦਿਨ ਵੀ ਮਨਸ਼ਾ ਇਹੀ ਸੀ। ਲੇਕਿਨ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬਹੁਤ ਹੀ ਸਤਿਕਾਰਯੋਗ ਹੈ ਔਰ ਸੁਪਰੀਮ ਹੈ ਸਿੱਖ ਕੌਮ ਦੇ, ਔਰ ਜਦੋਂ ਉਹਨਾਂ ਨੇ ਅਠਾਈ ਤਰੀਕ ਦਾ ਜਿਹੜਾ ਇਹ ਸਮਾਂ ਦਿੱਤਾ ਹੈ ਸਿੱਖ ਕੌਮ ਨੂੰ ਸਾਹਿਬਜ਼ਾਦਿਆਂ ਦੀ ਯਾਦ 'ਚ, ਤੇ ਮੈਨੂੰ ਲੱਗਦਾ ਹੈ ਵੀ ਬਹੁਤ ਹੀ ਇੱਕ ਜਿਹਨੂੰ ਕਹਿ ਸਕਦੇ ਸਟੇਟਸਮੈਨ ਦੀ ਤਰ੍ਹਾਂ ਵੱਡਾ ਦਿਲ ਦਿਖਾਉਂਦੇ ਹੋਏ ਅਲਟੀਮੇਟਲੀ ਇਹ ਦਿਨਾਂ 'ਚ ਤੇ ਮਕਸਦ ਹੀ ਕੋਈ ਹੋਰ ਹੋ ਹੀ ਨਹੀਂ ਸਕਦਾ ਸਿਵਾ ਇੰਨੀਆਂ ਵੱਡੀਆਂ ਸ਼ਹਾਦਤਾਂ ਨੂੰ ਯਾਦ ਕਰਨ ਦੇ ਤੇ ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਦੇ।
ਠੀਕ ਹੈ। ਹੂੰ ਹੂੰ
ਤਾਂ ਮੁੱਖ ਮੰਤਰੀ ਜੀ ਨੇ ਇੱਕ ਬੜੀ ਵਧੀਆ ਔਰ ਮਤਲਬ ਮੈਨੂੰ ਲੱਗਦਾ ਹੈ ਵੀ ਬਹੁਤ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਔਰ ਇਮੀਡੀਏਟਲੀ ਜਥੇਦਾਰ ਸਾਹਿਬ, ਕਿਉਂਕਿ ਜਥੇਦਾਰ ਸੁਪਰੀਮ ਹੈ, ਔਰ ਇਮੀਡੀਏਟਲੀ ਉਹਨਾਂ ਨੇ ਫੈਸਲਾ, ਲੇਕਿਨ ਮਨਸ਼ਾ ਉਸ ਦਿਨ ਵੀ ਮੁੱਖ ਮੰਤਰੀ ਜੀ ਦੀ ਕੋਈ ਇਹ ਨਹੀਂ ਸੀ ਕੋਈ ਰਵਾਇਤਾਂ ਨੂੰ ਜਾਂ ਉਹਦੇ ਉਲਟ।
ਜੀ ਹੂੰ ਠੀਕ ਹੈ।
ਅਲਟੀਮੇਟਲੀ ਇਹ ਇਹ ਦਿਨਾਂ 'ਚ ਹੁੰਨੇ ਤੇ ਆਪਾਂ ਬੈਰਾਗ ਕੀ ਹੈ, ਜਿਹੜੇ ਜਿਹੜੇ ਲੋਕ ਸ਼ਰਧਾਂ ਉਹਨੂੰ ਉਸ ਕੁਰਬਾਨੀਆਂ ਨੂੰ ਯਾਦ ਕਰਦੇ ਆ, ਉਹਨਾਂ ਦੀ ਮਾਨਸਿਕ ਦਸ਼ਾ ਵੀ ਹਰ ਤਰੀਕੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹੁੰਦੇ ਆ।
ਹੂੰ ਠੀਕ ਹੈ, ਬਿਲਕੁਲ ਲਾਜ਼ਮੀ ਤੌਰ
ਤਾਂ ਮੈਨੂੰ ਲੱਗਦਾ ਇੱਕ ਬਹੁਤ ਬਿਹਤਰ ਮੁੱਖ ਮੰਤਰੀ ਜੀ ਨੇ ਔਰ ਜਥੇਦਾਰ ਸਾਹਿਬ ਦਾ ਕਹਿਣਾ ਹੋ ਗਿਆ ਤੇ ਸਿਰ ਮੱਥੇ, ਔਰ ਤੋਂ ਬਾਅਦ ਕੋਈ ਦੂਜੀ ਗੱਲ ਹੀ ਨਹੀਂ।
ਠੀਕ ਹੈ। ਹੂੰ ਠੀਕ ਹੈ। ਸਾਡੇ ਨਾਲ ਇਸ ਸਮੇਂ ਵਿਰਸਾ ਸਿੰਘ ਵਲਟੋਹਾ ਜੀ ਜੁੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਵਲਟੋਹਾ ਸਾਹਿਬ, ਅਕਾਲ ਤਖਤ ਸਾਹਿਬ ਦੇ ਆਦੇਸ਼, ਕੁਝ ਹੀ ਮਿੰਟਾਂ ਬਾਅਦ ਮੁੱਖ ਮੰਤਰੀ ਦਾ ਟਵੀਟ ਤੇ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਸ਼ਹਾਦਤ ਦੇ ਉੱਤੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਤੇ ਕੋਈ ਵਿਵਾਦ ਵਾਦ ਵਿਵਾਦ ਨਹੀਂ, ਇਸ ਕਰਕੇ ਡਿਸੀਜਨ ਵਾਪਸ ਸਤਾਈ ਤਰੀਕ ਵਾਲਾ।
ਚਲੋ ਚੰਗੀ ਗੱਲ ਹੈ ਜੀ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ ਪੰਜਾਬ ਸਰਕਾਰ ਨੇ ਜਾਂ ਮੁੱਖ ਆਉਣਾ ਹੀ ਨਹੀਂ ਸੀ ਚਾਹੀਦਾ। ਜੇ ਆ ਗਿਆ ਸੀ ਤੇ ਏਡੇ ਵੱਡੇ ਪੱਧਰ ਤੇ ਕਿੰਤੂ ਪਰੰਤੂ ਹੋਇਆ, ਸਵਾਲ ਉੱਠੇ ਤੇ ਪਰਸੋਂ ਹੀ ਵਾਪਸ ਹੋ ਜਾਣਾ ਚਾਹੀਦਾ ਸੀ, ਨਹੀਂ ਤੇ ਫਿਰ ਕੱਲ੍ਹ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਕੀਤਾ ਸੀ ਉਦੋਂ ਹੀ ਵਾਪਸ ਹੋ ਜਾਣਾ ਚਾਹੀਦਾ ਸੀ।
ਹੂੰ
ਪਰ ਪਤਾ ਨਹੀਂ ਕਿਉਂ ਅੱਜ ਸਿੱਖਾਂ ਦੀ ਸਿਰਮੌਰ ਸ਼ਕਤੀ ਨੂੰ ਬੋਲਣਾ ਪਿਆ, ਆਦੇਸ਼ ਜਾਰੀ ਕਰਨਾ ਪਿਆ।
ਜੀ ਹੂੰ
ਉਸ ਤੋਂ ਬਾਅਦ ਸਹੀ ਅਸੀਂ ਇਹਨੂੰ ਮਤਲਬ ਚੰਗਾ ਹੀ ਚੰਗੀ ਗੱਲ ਹੀ ਕਵਾਂਗੇ ਕਿ ਸਰਕਾਰ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਜਿਹੜਾ ਆ ਇਹ ਸਿੱਖ ਪਰੰਪਰਾਵਾਂ ਦੇ ਵਿਰੁੱਧ, ਸਿੱਖ ਰਵਾਇਤਾਂ ਦੇ ਵਿਰੁੱਧ ਜਿਹੜਾ ਫੈਸਲਾ ਸੀਗਾ ਮਾਤਮੀ ਬਿਗਲ ਵਾਲਾ, ਉਹ ਵਾਪਸ ਲੈ ਲਿਆ।
ਜੀ ਹੂੰ ਠੀਕ ਹੂੰ ਚਲੋ ਦੇਖੋ, ਗੱਲ ਇਹ ਹੈ ਕਿ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਾਦਤ ਦੇ ਮੁੱਦੇ ਉੱਤੇ ਅਸੀਂ ਕਿਸੇ ਡਿਬੇਟ ਵਾਲੇ ਪਾਸੇ ਨਾ ਚਲੇ ਜਾਈਏ, ਤੁਹਾਡੀ ਆਪਸ ਦੇ ਵਿੱਚ ਵੀ ਅਸੀਂ ਕੋਈ ਕਾਊਂਟਰ ਕੁਐਸਚਨ ਨਾ ਲਵਾਂ।
ਉਹ ਚੰਗੀ ਗੱਲ ਹੈ ਜੀ।
ਪਰ ਮੈਂ ਵਲਟੋਹਾ ਸਾਹਿਬ ਇੱਕ ਸਵਾਲ ਜ਼ਰੂਰ ਲੈਣਾ ਚਾਹਾਂਗਾ। ਕੰਗ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਇੱਕ ਬਹੁਤ ਇੰਪੋਰਟੈਂਟ ਤੇ ਸੋਲਿਡ ਤਰਕ ਇਹ ਸੀ ਕਿ ਕਈ ਵਾਰ ਸੰਗਤ ਨੂੰ ਪਤਾ ਨਹੀਂ ਹੁੰਦਾ ਕਿ ਆਖਿਰ ਸਵੇਰੇ ਦਸ ਵਜੇ ਦੇ ਆਸ-ਪਾਸ ਉਹ ਸਮਾਂ ਸੀ ਜਦੋਂ ਉਹਨਾਂ ਨੂੰ ਚਿਣਵਾ ਦਿੱਤਾ ਗਿਆ, ਜਾਂ ਉਹ ਸਮਾਂ ਲੋਕਾਂ ਤੱਕ ਪਹੁੰਚ ਸਕੇ, ਪਤਾ ਲੱਗ ਸਕੇ, ਨਵੀਂ ਪੀੜ੍ਹੀ ਨੂੰ ਪਤਾ ਲੱਗ ਸਕੇ, ਬਸ ਮਨਸ਼ਾ ਉਸ ਦੇ ਪਿੱਛੇ ਇਹੀ ਸੀ।
ਨਹੀਂ, ਉਹਦੇ ਬਾਰੇ ਬੜੇ ਤਰੀਕੇ ਨੇ ਸਰਕਾਰ ਕੋਲੇ।
ਜੀ ਹੂੰ
ਮੇਰਾ ਖਿਆਲ ਹੈ ਕਿ ਸਰਕਾਰ ਆਪ ਵੀ ਜਿੰਨੀ ਐਡਵਰਟਾਈਜ਼ਮੈਂਟ ਕਰਦੀ ਆ, ਉੱਥੇ ਉਹਨਾਂ ਲਾਸਾਨੀ ਸ਼ਹੀਦਾਂ ਦੇ ਜਿਹੜੇ ਆ ਐਡਵਰਟਾਈਜ਼ਮੈਂਟ ਕਰਕੇ ਵੀ ਦੱਸਿਆ ਜਾ ਸਕਦਾ ਆ। ਸੋਸ਼ਲ ਮੀਡੀਆ ਤੇ ਐਡਵਰਟਾਈਜ਼ਮੈਂਟ ਕੀਤੀ ਜਾ ਸਕਦੀ ਆ। ਜਿਸ ਇਹਨਾਂ ਨੂੰ ਤਾਂ ਤਰੀਕੇ ਦੱਸਣ ਦੀ ਲੋੜ ਹੀ ਨਹੀਂ।
ਹੂੰ
ਐਡਵਰਟਾਈਜ਼ਮੈਂਟ ਕਿਵੇਂ ਕਰੀਦੀ ਆ, ਕਿਵੇਂ ਪਹੁੰਚਾਈਦਾ ਆ, ਸੰਦੇਸ਼ ਕਿਵੇਂ ਪਹੁੰਚਾਈਦਾ, ਇਹਨਾਂ ਨੂੰ ਦੱਸਣ ਦੀ ਥੋੜੀ ਲੋੜ ਹੈ।
ਹੂੰ
ਇਹ ਇਹ ਤਾਂ ਸਾਰੇ ਤਰੀਕੇ ਜਾਣਦੇ ਆ। ਪਰ ਤੁਸੀਂ ਇੱਕ ਜਿਹੜੀ ਸਿੱਖੀ ਪਰੰਪਰਾਵਾਂ ਦੇ ਵਿਰੁੱਧ ਦੀ ਗੱਲ ਹੈ, ਉਸ ਗੱਲ ਨੂੰ ਅਡਾਪਟ ਕਰਕੇ ਤੇ ਨਾ ਨਾ ਕਹੋ ਜੀ ਵੀ ਅਸੀਂ ਸੰਦੇਸ਼ ਦੇਣਾ ਚਾਹੁੰਦੇ ਸੀ, ਬੱਚਿਆਂ ਤੱਕ ਪਹੁੰਚਾਉਣਾ ਚਾਹੁੰਦੇ ਸੀਗੇ।
ਜੀ ਹੂੰ
ਜਿਹੜੇ ਬੱਚਿਆਂ ਨੂੰ ਉਹਨਾਂ ਦੀਆਂ ਦਾਦੀਆਂ, ਨਾਨੀਆਂ, ਉਹਨਾਂ ਦੀਆਂ ਮਾਤਾਵਾਂ ਇਹ ਨਹੀਂ ਦੱਸਦੀਆਂ ਕਿ ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਹੈ, ਹਾਂਜੀ, ਉਹਨਾਂ ਨੂੰ ਤਾਂ ਸਾਰੀ ਉਮਰ ਹੀ ਨਹੀਂ ਪਤਾ ਲੱਗਣਾ।
ਠੀਕ ਹੈ। ਕੰਗ ਜੀ, ਦੇਖੋ ਹੁਣ ਪੁਆਇੰਟ ਇਹ ਹੈ ਕਿ ਤੁਸੀਂ ਜਿਹੜਾ ਚਾਹੁੰਦੇ ਸੀ, ਜੋ ਮਨਸ਼ਾ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਕਿ ਹੁਣ ਉਸ ਦੇ ਲਈ ਕੋਈ ਵੱਖਰਾ ਤਰੀਕਾ ਅਪਣਾਇਆ ਜਾਏ। ਦੇਖੋ ਇੰਪੋਰਟੈਂਟ ਤਾਂ ਹੈ ਕਿ ਜਿਹੜੀ ਸੰਗਤ ਹੈ, ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਪਤਾ ਲੱਗੇ ਕਿ ਹਾਂ ਛੱਬੀ, ਸਤਾਈ, ਅਠਾਈ ਨੂੰ ਜੇਕਰ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਹੇ ਹਾਂ, ਉੱਥੇ ਜੋੜ ਮੇਲ ਲੱਗਦਾ ਤਾਂ ਉਸ ਦੀ ਵਜ੍ਹਾ ਕੀ ਹੈ। ਸਾਰਿਆਂ ਨੂੰ ਪਤਾ ਹੈ ਹਾਲਾਂਕਿ, ਲੇਕਿਨ ਫਿਰ ਵੀ ਉਹ ਦਿਨ ਕਿਹੜਾ ਸੀ, ਉਹ ਕਿਹੜਾ ਸਮਾਂ ਸੀ, ਉਸ ਦੇ ਬਾਰੇ।
ਦੇਖੋ Gaurav ji, from the first day ਮੁੱਖ ਮੰਤਰੀ ਜੀ ਨੇ ਦੋ ਹਜ਼ਾਰ ਅਠਾਰਾਂ ਚ ਵੀ ਜਦੋਂ ਬਤੌਰ ਮੈਂਬਰ ਪਾਰਲੀਮੈਂਟ ਸੀ, ਇਹ ਨੋਟ ਕਰਨ ਵਾਲੀ ਗੱਲ ਹੈ, ਇਹਨਾਂ ਦਿਨਾਂ 'ਚ ਹੀ ਪਾਰਲੀਮੈਂਟ ਦਾ ਸੈਸ਼ਨ ਲੱਗਿਆ ਸੀ।
ਜੀ ਹੂੰ
ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਮੈਂਬਰ ਪਾਰਲੀਮੈਂਟ ਸੀ ਔਰ ਉਹਨਾਂ ਨੇ ਉਸ ਟਾਈਮ ਸੁਮਿਤਰਾ ਮਹਾਜਨ ਜਿਹੜੇ ਸਪੀਕਰ ਸੀ ਉਹਨਾਂ ਨੂੰ ਚਿੱਠੀ ਲਿਖੀ ਸੀ ਔਰ ਪਾਰਲੀਮੈਂਟ 'ਚ ਸਪੀਚ ਦਿੱਤੀ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਆ, ਔਰ ਮੁੱਖ ਮੰਤਰੀ ਜੀ ਦੀ ਅਪੀਲ ਦੇ ਕਰਕੇ ਹੀ ਉਸ ਟਾਈਮ ਪਹਿਲੀ ਵਾਰ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਜਿਹੜੀ ਆ ਸ਼ਰਧਾਂਜਲੀ ਦਿੱਤੀ ਗਈ ਸੀ। ਇਹ ਦੋ ਹਜ਼ਾਰ ਅਠਾਰਾਂ ਦਸੰਬਰ ਦੀ ਗੱਲ ਹੈ।
ਜੀ
ਔਰ ਮੁੱਖ ਮੰਤਰੀ ਜੀ ਤੇ ਹਰੇਕ ਜੋ ਇੱਕ ਵੱਧ ਤੋਂ ਵੱਧ ਹੀਲੇ ਵਸੀਲੇ ਵਰਤ ਸਕਦੇ ਅਸੀਂ ਆਪਣੀ ਪੰਥਕ ਮਰਿਆਦਾਵਾਂ ਹੋਣ, ਚਾਹੇ ਪੰਜਾਬ ਦੀ ਗੱਲ ਹੋਵੇ ਚਾਹੇ ਪੰਜਾਬੀ ਦੀ ਗੱਲ ਹੋਵੇ, ਅਸੀਂ ਕੋਸ਼ਿਸ਼ ਕੀਤੀ। ਔਰ ਅਸੀਂ ਹਮੇਸ਼ਾ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਸਤਿਕਾਰ ਦਿੱਤਾ ਆ, ਅਸੀਂ ਕਦੇ ਜਥੇਦਾਰ ਤਲਬ ਨਹੀਂ ਕੀਤੇ, ਅਸੀਂ ਜਥੇਦਾਰਾਂ ਦੇ ਸਾਹਮਣੇ ਸਿਰ ਝੁਕਾਏ ਆ। ਔਰ ਆਹ ਦਿਨਾਂ 'ਚ ਵੀ ਜਦੋਂ ਇਹ ਗੱਲ ਚੱਲ ਰਹੀ ਹੈ, ਸ਼ਹਾਦਤਾਂ ਦੇ ਦਿਨ ਚੱਲ ਰਹੇ, ਤਾਂ ਮੁੱਖ ਮੰਤਰੀ ਦੀ ਬੜੀ ਨਿਮਰਤਾ ਸਹਿਤ ਬੜੇ ਸੱਚੇ ਸਿੱਖ ਹੁੰਦੇ ਹੋਏ ਔਰ ਕਿਸ ਇੱਕ ਗੱਲ ਕੀਤੀ ਆ ਵੀ ਆ ਇਹ ਤੇ ਕੋਈ ਵਾਦ-ਬਾਤ ਨਹੀਂ, ਸਿਰਫ ਤੇ ਸਿਰਫ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਤੇ ਸਿਰ ਸ਼ਰਧਾਂਜਲੀਆਂ ਦੇਣੀਆਂ, ਉਹਨਾਂ ਨੂੰ ਯਾਦ ਕਰਨਾ ਆ, ਉਹ ਚਾਹੇ ਮਤਲਬ ਕੋਈ ਕਿਤੇ ਵੀ ਦੁਨੀਆ 'ਚ ਬੈਠਾ ਆ। ਰਹੀ ਗੱਲ ਉਹ ਇਸ ਇਤਿਹਾਸ ਨੂੰ ਪਹੁੰਚਾਉਣ ਦੀ, ਮੈਨੂੰ ਲੱਗਦਾ ਸਰਕਾਰ ਤੇ ਆਪਣੇ ਵੱਲੋਂ ਹੀਲੇ ਵਸੀਲੇ ਕਰ ਰਹੀ ਆ, ਤੇ ਇਹ ਕਹਿ ਦੇਣਾ ਜੀ ਕਿਸੇ ਨੂੰ ਪਰਿਵਾਰ 'ਚ ਦੱਸਿਆ ਨਹੀਂ ਗਿਆ ਸੀ, ਇਹ ਨਹੀਂ ਹੋ ਸਕਦਾ। ਇਹ ਕੋਈ ਤਰਕ ਨਹੀਂ ਗਾ ਵੀ ਦੱਸਿਆ ਨਹੀਂ ਗਿਆ ਸੀ ਤੇ ਉਹਨਾਂ ਨੂੰ ਕੀ ਦੱਸਣ ਦੀ ਲੋੜ ਹੈ।
ਹੂੰ
ਦੇਖੋ ਇਹ ਕੰਟੀਨਿਊ ਪ੍ਰੋਸੈਸ ਹੈ, ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦੇ ਹੀਲੇ ਵਸੀਲੇ ਅਲੱਗ-ਅਲੱਗ ਤਰੀਕੇ ਨਾਲ ਕਰਨੇ ਚਾਹੀਦੇ ਆ।
ਜੀ
ਚਲੋ ਮੈਂ ਅੱਜ ਪੋਲੀਟੀਕਲ ਕੋਈ ਬਿਆਨ ਨਹੀਂ ਦੇਣਾ ਚਾਹੁੰਦਾ, ਲੇਕਿਨ ਬਤੌਰ ਸਿੱਖ ਮੈਂ ਜ਼ਰੂਰ ਕਹੂੰਗਾ ਸਾਡੀਆਂ ਸਿੱਖ ਸੰਸਥਾਵਾਂ ਨੂੰ ਜਿਹੜਾ ਢਾਹ ਲੱਗੀ ਪਿਛਲੇ ਪੰਦਰਾਂ ਵੀਹ ਸਾਲ ਰਾਜਨੀਤੀਕਰਨ ਉਹਦਾ ਹੋਇਆ, ਉਹਦਾ ਰੋਸ ਸਾਰੀ ਦੁਨੀਆ ਸਿੱਖਾਂ ਨੂੰ ਹੈਗਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਉਹਨਾਂ ਨੂੰ ਜਿਸ ਵਧੀਆ ਤਰੀਕੇ ਨਾਲ ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਕਰਨਾ ਚਾਹੀਦਾ ਸੀ, ਪਾਲਣ ਕਰਨਾ ਚਾਹੀਦਾ ਸੀ, ਉਹ 'ਚ ਕਮੀ ਤੇ ਰਹੀ ਆ, ਲੇਕਿਨ ਕੋਈ ਨਹੀਂ, ਆਉਣ ਵਾਲੇ ਟਾਈਮ ਚਿਰ ਤੇ ਫੇਰ ਗੱਲ ਕਰਾਂਗੇ।
ਠੀਕ ਹੈ,
ਆਹ ਦਿਨਾਂ 'ਚ ਤੇ ਮੈਨੂੰ ਲੱਗਦਾ ਵੀ ਇੱਥੇ ਹੁਣ ਕੋਈ ਗੱਲ ਕਰਨ ਦੀ ਲੋੜ ਨਹੀਂ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।